ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ, ਬਰਨਾਲਾ ਸਿਟੀ ਤੋਂ। ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਇੱਕ ਹੋਰ ਨਿਊ ਵੀਡੀਓ ਲੈ ਕੇ ਆਏ ਹਾਂ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਆਰੀ ਵਰਕ ਵਾਲੇ ਸੂਟ ਲੈ ਕੇ ਆਏ ਹਾਂ ਜੀ। ਇਹ ਵਾਲਾ ਡਿਜ਼ਾਈਨ ਆਪਾਂ ਨੇ ਪਹਿਲਾਂ ਵੀ ਬਹੁਤ ਵਾਰ ਰੈਡੀ ਕੀਤਾ ਗਾ, ਇਸ ਵਾਰ ਫੇਰ ਆਪਾਂ ਨੇ ਕਸਟਮਰ ਦੀ ਡਿਮਾਂਡ ਦੇ ਉੱਪਰ ਰਿਪੀਟ ਦੇ ਉੱਪਰ ਆ ਜਿਹੜਾ ਰੈਡੀ ਕੀਤਾ ਗਾ। ਆਪਣੀ ਵੀਡੀਓ ਨੂੰ ਦੇਖ ਕੇ ਆਪਣੀ ਭੈਣ ਨੇ ਆਰਡਰ ਕੀਤਾ ਸੀ, ਆਪਾਂ ਨੇ ਅਗੇਨ ਫੇਰ ਉਹਨਾਂ ਨੂੰ ਜਿਹੜਾ ਇਹ ਵਾਲਾ ਸੂਟ ਆ ਆਪਣੇ ਕੋਲੋਂ ਸਟੱਫ ਲੈ ਕੇ ਰੈਡੀ ਕਰਕੇ ਦਿੱਤਾ ਜੀ। ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਆਪਾਂ ਫੈਬਰਿਕ ਡਿਟੇਲ, ਪ੍ਰਾਈਸ ਵਗੈਰਾ ਸਭ ਕੁਝ ਹੈ ਜਿਹੜਾ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰਾਂਗੇ ਜੀ। ਇਹਦੇ ਵਿੱਚ ਪਹਿਲਾਂ ਆਪਾਂ ਨੇ ਗੋਲਡਨ ਕਲਰ ਦਾ ਸੂਟ ਰੈਡੀ ਕੀਤਾ ਸੀ, ਰੈਸਟ ਕਲਰ ਦਾ ਰੈਡੀ ਕੀਤਾ ਸੀ, ਫਿਰ ਆਪਾਂ ਨੇ ਗੋਲਡਨ ਦਾ ਇੱਕ ਮਹਿਰੂਨ ਪੈਚ ਲਗਾ ਕੇ ਕੀਤਾ ਕੀਤਾ ਸੀਗਾ। ਉਹਦੀ ਆਪਾਂ ਨੂੰ ਵੀਡੀਓ ਬਣਾਉਣ ਦਾ ਟਾਈਮ ਨਹੀਂ ਲੱਗਿਆ ਹੈਗਾ। ਇਹਦੇ ਵਿੱਚ ਇਸ ਵਾਰ ਆਪਾਂ ਨੇ ਜਿਹੜਾ ਰੈਡੀ ਕੀਤਾ ਬਹੁਤ ਹੀ ਸੋਹਣਾ ਪਿਸਤਾ ਜਿਹਾ ਸ਼ੇਡ ਹੈਗਾ, ਬਹੁਤ ਹੀ ਸੋਹਣਾ ਸਟੱਫ ਆ। ਇਹ ਆਪਾਂ ਨੇ ਵੀਰੇ ਘੇਰੇ ਦਾ ਵਰਕ ਕੀਤਾ ਗਾ। ਆਪਾਂ ਨੇ ਬੋਟਲ ਗ੍ਰੀਨ ਕਲਰ ਦਾ ਪੈਚ ਲਗਾ ਕੇ ਆਰੀ ਦੇ ਨਾਲ ਜਿਹੜਾ ਪ੍ਰੋਪਰ ਵਰਕ ਕੀਤਾ ਹੋਇਆ। ਮੈਂ ਤੁਹਾਨੂੰ ਇੱਕ ਵਾਰ ਕਲੋਜ਼ ਤੋਂ ਚੈੱਕ ਕਰਵਾ ਦੇਣੀ ਆ। ਵਰਕ ਦੀ ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ। ਜਿਹੜਾ ਆਪਾਂ ਪੈਚ ਲਗਾਉਣੇ ਹੈਗੇ ਨੀਚੇ, ਆਪਾਂ ਪੈਚ ਲਗਾ ਕੇ ਇਹਦੇ ਤੇ ਜਿਹੜਾ ਵਰਕ ਕੀਤਾ ਹੋਇਆ ਹੈਗਾ। ਇਹ ਵਾਲੀ ਜਿਹੜੀ ਆਪਣੇ ਘੇਰੇ ਦੇ ਉੱਪਰ ਬੇਲ ਬਣਾਈ ਹੋਈ ਆ, ਤੁਸੀਂ ਦੇਖ ਸਕਦੇ ਹੋ। ਗੋਲਡਨ ਕਲਰ ਦਾ ਤਿੱਲਾ ਯੂਜ਼ ਕਰਕੇ ਐਂਡ ਥ੍ਰੈਡ ਯੂਜ਼ ਕਰਕੇ ਜਿਹੜਾ ਆਪਾਂ ਨੇ ਇਹ ਵਾਲਾ ਵਰਕ ਕੀਤਾ। ਇਹਦੇ ਆਪਣੇ ਓਨਲੀ ਘੇਰੇ ਦੇ ਉੱਪਰ ਵਰਕ ਕੀਤਾ। ਲਾਸਟ ਟਾਈਮ ਜਿਹੜਾ ਵਰਕ ਕੀਤਾ ਹੋਇਆ ਸੀ ਉਹਨਾਂ ਨੇ ਨੈਕ ਤੇ ਕਰਵਾਇਆ ਸੀ। ਇਸ ਤੋਂ ਪਹਿਲਾਂ ਉਹਨਾਂ ਨੇ ਇਕੱਲੀਆਂ ਸ਼ਰਟ ਦੇ ਵਿੱਚ ਬੂਟੀਆਂ ਪਾਈਆਂ ਸੀ, ਬਟ ਇਹਨਾਂ ਨੇ ਇਕੱਲਾ ਘੇਰੇ ਦੇ ਉੱਪਰ ਪੈਚ ਲਗਵਾਇਆ। ਪੈਚ ਲਗਵਾ ਕੇ ਇਹ ਵਾਲੀ ਬੇਲ ਬਣਵਾਈ ਹੈ ਤੇ ਇੱਕ ਇਹ ਵਾਲਾ ਵਰਕ ਹੈ ਜਿਹੜਾ ਸੇਮ ਹੀ ਵਰਕ ਉਹਨਾਂ ਨੇ ਬਾਹਾਂ ਦੇ ਉੱਪਰ ਕਰਵਾਇਆ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਸੇਮ ਹੀ ਵਰਕ ਹੈ ਜਿਹੜਾ ਬਾਹਾਂ ਦੇ ਉੱਪਰ ਕੀਤਾ ਗਿਆ ਹੈਗਾ। ਇਹ ਸਟੱਫ ਵੀ ਕਸਟਮਰ ਨੇ ਆਪਣੇ ਕੋਲੋਂ ਲਿਆ ਸੀਗਾ। ਉਹਨਾਂ ਨੂੰ ਵਿਦ ਸਟੱਫ ਐਂਡ ਵਰਕ ਹੈ ਜਿਹੜਾ ਇਹ ਵਾਲਾ ਸੂਟ ਰੈਡੀ ਕਰਕੇ ਸੋਲਾਂ ਸੌ ਰੁਪਏ ਦੇ ਵਿੱਚ ਪਿਆ ਜੀ। ਅਗਰ ਤੁਸੀਂ ਵੀ ਐਦਾਂ ਦੇ ਸੋਹਣੇ ਸੋਹਣੇ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਮੇਰੇ ਨੰਬਰ 'ਤੇ ਮੇਰੇ ਨਾਲ ਜ਼ਰੂਰ ਕੰਟੈਕਟ ਕਰਿਓ। ਮੇਰਾ ਕੰਟੈਕਟ ਨੰਬਰ ਅਠਾਨਵੇਂ ਪੰਜ ਚੁਰੰਜਾ ਬਾਹਠ ਦੋ ਸੌ ਇਕੱਤੀ ਵਾਲੇ ਨੰਬਰ 'ਤੇ ਤੁਸੀਂ ਮੈਨੂੰ WhatsApp message ਵੀ ਕਰ ਸਕਦੇ ਹੋ, ਕਾਲ ਵੀ ਕਰ ਸਕਦੇ ਹੋ ਜੀ। ਇਹੀ ਡਿਜ਼ਾਈਨ ਤੁਸੀਂ ਕਿਸੇ ਵੀ ਕਲਰ ਦੇ ਉੱਪਰ, ਕਿਸੇ ਵੀ ਫੈਬਰਿਕ ਦੇ ਉੱਪਰ ਹੈ ਜਿਹੜਾ ਕਸਟਮਾਈਜ਼ ਆ ਕਰਵਾ ਸਕਦੇ ਹੋ। ਜ਼ਰੂਰੀ ਨਹੀਂ ਹੈਗਾ ਵੀ ਇਸੇ ਫੈਬਰਿਕ ਦੇ ਇਸੇ ਕਲਰ ਦੇ ਵਿੱਚ ਹੀ ਕਰਵਾਉਣਾ, ਕਿਸੇ ਵੀ ਕਲਰ ਦੇ ਉੱਪਰ ਕਰਵਾ ਸਕਦੇ ਹੋ। ਜਿੱਦਾਂ ਕਿ ਆਪਣੇ ਕੋਲ ਇਹ ਵਾਲਾ ਸੂਟ ਪਿਆ, ਇਹ ਆਪਾਂ ਨੇ ਰੈਡੀ ਕੀਤਾ ਸੀ, ਕਿਸੇ ਕਸਟਮਰ ਦਾ ਸਟਿਚ ਵੀ ਕੀਤਾ, ਉਹਨਾਂ ਨੇ ਲੈ ਕੇ ਜਾਣਾ ਗਾ। ਤੁਸੀਂ ਕਿਸੇ ਵੀ ਕਲਰ ਦੇ ਵਿੱਚ ਜਿਹੜਾ ਸੂਟ ਆ ਰੈਡੀ ਕਰਵਾ ਸਕਦੇ ਹੋ ਜੀ। ਅਗਰ ਵੀਡੀਓ ਵਧੀਆ ਲੱਗੀ ਤਾਂ ਵੀਰੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ।